ਕੀ ਤੁਸੀਂ ਕਦੇ ਆਪਣੇ ਆਪ ਨੂੰ ਇੱਕ ਸ਼ੀਸ਼ੇ ਵਿੱਚ ਵੇਖਿਆ ਹੈ ਅਤੇ ਮਹਿਸੂਸ ਕੀਤਾ ਕਿ ਜੋ ਵਿਅਕਤੀ ਸਾਹਮਣੇ ਖੜਾ ਹੈ ਉਹ ਤੁਹਾਡਾ ਸੁਪਨਿਆਂ ਵਾਲਾ ਵਿਅਕਤੀ ਨਹੀਂ ਹੈ? ਕੀ ਤੁਹਾਡੇ ਦਿਲ ਵਿੱਚ ਇੱਕ ਤੜਪ ਹੈ, ਇੱਕ ਚਾਹਤ ਹੈ ਕਿ ਤੁਸੀਂ ਵਧੀਆ ਬਣੋ, ਕੁਝ ਵੱਡਾ ਕਰੋ? ਪਰ ਜ਼ਿੰਦਗੀ ਦੇ ਇਸ ਸਫ਼ਰ ਵਿੱਚ ਅਸੀਂ ਅਕਸਰ ਖੁਦ ਨੂੰ ਭੁੱਲ ਜਾਂਦੇ ਹਾਂ। ਅਸੀਂ ਸੁਪਨੇ ਤਾਂ ਵੇਖਦੇ ਹਾਂ, ਪਰ ਉਹਨਾਂ ਨੂੰ ਸੱਚ ਕਰਨ ਦੀ ਹਿੰਮਤ ਨਹੀਂ ਜੁਟਾ ਪਾਉਂਦੇ। ਕਦੇ ਨਾਕਾਮੀ ਦਾ ਡਰ, ਕਦੇ ਲੋਕਾਂ ਦੀਆਂ ਗੱਲਾਂ ਅਤੇ ਕਦੇ ਆਪਣੀਆਂ ਹੀ ਕਮਜ਼ੋਰੀਆਂ ਸਾਨੂੰ ਰੋਕ ਲੈਂਦੀਆਂ ਹਨ। ਪਰ ਸੱਚ ਦੱਸੋ, ਕੀ ਤੁਸੀਂ ਅਜਿਹੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਜਿੱਥੇ ਸੁਪਨੇ ਸਿਰਫ ਸੁਪਨੇ ਹੀ ਰਹਿਣ? ਨਹੀਂ ਨਾ। ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਵੇ ਜੋ ਸਾਨੂੰ ਬਦਲ ਦੇਵੇ। ਕਦੇ-ਕਦੇ ਲੱਗਦਾ ਹੈ ਕਿ ਸਮਾਂ ਬਹੁਤ ਤੇਜ਼ੀ ਨਾਲ ਲੰਘ ਰਿਹਾ ਹੈ ਅਤੇ ਅਸੀਂ ਪਿੱਛੇ ਰਹਿ ਗਏ ਹਾਂ। ਹਰ ਦਿਨ ਇੱਕੋ ਜਿਹਾ ਲੱਗਦਾ ਹੈ, ਇੱਕੋ ਜਿਹੀ ਰੂਟੀਨ, ਇੱਕੋ ਜਿਹੀਆਂ ਆਦਤਾਂ। ਪਰ ਸੱਚ ਇਹ ਹੈ ਕਿ ਤੁਸੀਂ ਅਜੇ ਵੀ ਬਦਲ ਸਕਦੇ ਹੋ। ਹਰ ਸਵੇਰ ਇੱਕ ਨਵਾਂ ਮੌਕਾ ਲੈ ਕੇ ਆਉਂਦੀ ਹੈ। ਤੁਹਾਡੇ ਅੰਦਰ ਇੱਕ ਅਜਿਹੀ ਤਾਕਤ ਹੈ ਜੋ ਸ਼ਾਇਦ ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ। ਇਸ ਜ਼ਿੰਦਗੀ ਬਦਲਣ ਵਾਲੇ ਸਫ਼ਰ ਵਿੱਚ ਸਾਡੇ ਨਾਲ ਜੁੜੋ ਅਤੇ ਜਾਣੋ The Secret ਵਰਗੀਆਂ ਕਿਤਾਬਾਂ ਤੋਂ ਪ੍ਰੇਰਣਾ ਜੋ ਤੁਹਾਨੂੰ ਸਕਾਰਾਤਮਕ ਸੋਚ ਦੀ ਸ਼ਕਤੀ ਸਿਖਾਉਂਦੀ ਹੈ। ਇਸ ਕਿਤਾਬ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਵੇਖੋ। ਅੱਜ ਅਸੀਂ ਗੱਲ ਕਰਾਂਗੇ ਕਿ ਤੁਸੀਂ ਆਪਣੇ ਆਪ ਨੂੰ ਕਿਵੇਂ ਬਦਲ ਸਕਦੇ ਹੋ, ਕਿਵੇਂ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਸਕਦੇ ਹੋ। ਇਹ ਵੀਡੀਓ ਨਹੀਂ, ਇਹ ਤੁਹਾਡੀ ਜ਼ਿੰਦਗੀ ਦਾ ਨਵਾਂ ਅਧਿਆਇ ਹੈ। The Secret ਕਿਤਾਬ ਵਿੱਚ Rhonda Byrne ਤੁਹਾਨੂੰ ਸਿਖਾਉਂਦੇ ਹਨ ਕਿ ਕਿਵੇਂ ਸਕਾਰਾਤਮਕ ਸੋਚ ਨਾਲ ਤੁਸੀਂ ਆਪਣੇ ਸੁਪਨਿਆਂ ਨੂੰ ਸੱਚ ਕਰ ਸਕਦੇ ਹੋ। ਇਸ ਕਿਤਾਬ ਨੂੰ ਪੜ੍ਹੋ ਅਤੇ ਆਪਣੀ ਜ਼ਿੰਦਗੀ ਵਿੱਚ ਸਕੂਨ ਅਤੇ ਸਫਲਤਾ ਪਾਓ। ਅੱਜ ਤੋਂ ਸ਼ੁਰੂ ਕਰੋ, ਕਿਉਂਕਿ ਤੁਸੀਂ ਇੱਕ ਨਵੀਂ ਸ਼ੁਰੂਆਤ ਦੇ ਹੱਕਦਾਰ ਹੋ। ਤਿਆਰ ਹੋ ਜਾਓ, ਕਿਉਂਕਿ ਅੱਜ ਤੁਸੀਂ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਹੋ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੰਜ ਸੁਝਾਅ ਦੇਵਾਂਗੇ। ਜੇ ਤੁਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਿਆ ਤਾਂ ਤੁਹਾਨੂੰ ਕੋਈ ਵੀ ਰੋਕ ਨਹੀਂ ਸਕੇਗਾ, ਤੁਸੀਂ ਜ਼ਰੂਰ ਹੀ ਬਦਲ ਜਾਓਗੇ। ਸੁਝਾਅ ਨੰਬਰ ਇੱਕ, ਅੱਜ ਦੇ ਸਮੇਂ ਵਿੱਚ ਸਾਡਾ ਫੋਨ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਹੀ ਅਹਿਮ ਹਿੱਸਾ ਬਣ ਗਿਆ ਹੈ। ਸਵੇਰੇ ਜਦੋਂ ਅਸੀਂ ਅੱਖ ਖੋਲ੍ਹਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡਾ ਹੱਥ ਆਪਣੇ ਫੋਨ ਵੱਲ ਜਾਂਦਾ ਹੈ। ਸੋਸ਼ਲ ਮੀਡੀਆ, ਮੈਸੇਜ, ਖਬਰਾਂ, ਇਹ ਸਭ ਚੀਜ਼ਾਂ ਸਾਡਾ ਧਿਆਨ ਆਪਣੇ ਵੱਲ ਖਿੱਚ ਲੈਂਦੀਆਂ ਹਨ। ਪਰ ਇੱਕ ਵਾਰ ਸੋਚ ਕੇ ਵੇਖੋ, ਜੇ ਤੁਸੀਂ ਇਸ ਕੀਮਤੀ ਸਮੇਂ ਨੂੰ ਸਿਰਫ ਆਪਣੇ ਆਪ ਲਈ ਵਰਤੋ ਤਾਂ ਕੀ ਹੋਵੇਗਾ? ਕਿਉਂ ਨਾ ਥੋੜ੍ਹੀ ਦੇਰ ਲਈ ਇਸ ਫੋਨ ਨੂੰ ਬੰਦ ਕਰ ਦਿੱਤਾ ਜਾਵੇ ਅਤੇ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣਿਆ ਜਾਵੇ। ਸਵੇਰ ਦੇ ਸਿਰਫ ਦਸ ਮਿੰਟ ਵੀ ਤੁਹਾਨੂੰ ਅਥਾਹ ਸ਼ਾਂਤੀ ਪ੍ਰਦਾਨ ਕਰ ਸਕਦੇ ਹਨ। ਇੱਕ ਗਰਮ ਚਾਹ ਦਾ ਕੱਪ ਹੱਥ ਵਿੱਚ ਫੜੋ, ਡੂੰਘੇ ਸਾਹ ਲਓ ਅਤੇ ਧਿਆਨ ਨਾਲ ਸੋਚੋ ਕਿ ਅੱਜ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੀ ਪ੍ਰਾਪਤ ਕਰਨਾ ਚਾਹੁੰਦੇ ਹੋ। ਯਕੀਨ ਮੰਨੋ, ਇਹ ਇੱਕ ਛੋਟੀ ਜਿਹੀ ਆਦਤ ਤੁਹਾਡੀ ਪੂਰੀ ਜ਼ਿੰਦਗੀ ਵਿੱਚ ਇੱਕ ਵੱਡਾ ਅਤੇ ਸਕਾਰਾਤਮਕ ਬਦਲਾਅ ਲਿਆ ਸਕਦੀ ਹੈ। ਜਦੋਂ ਤੁਸੀਂ ਇਸ ਫੋਨ ਤੋਂ ਥੋੜ੍ਹਾ ਜਿਹਾ ਦੂਰ ਹੁੰਦੇ ਹੋ ਤਾਂ ਤੁਹਾਡਾ ਦਿਮਾਗ ਨਵੇਂ ਵਿਚਾਰਾਂ ਅਤੇ ਸੰਭਾਵਨਾਵਾਂ ਲਈ ਖੁੱਲ੍ਹ ਜਾਂਦਾ ਹੈ। ਤੁਸੀਂ ਆਪਣੇ ਅਸਲ ਟੀਚਿਆਂ ਤੇ ਜ਼ਿਆਦਾ ਧਿਆਨ ਕੇਂਦਰਿਤ ਕਰ ਪਾਉਂਦੇ ਹੋ। ਇਸ ਲਈ ਅਗਲੀ ਵਾਰ ਜਦੋਂ ਤੁਹਾਡਾ ਹੱਥ ਬੇਧਿਆਨੀ ਵਿੱਚ ਫੋਨ ਚੁੱਕਣ ਲਈ ਵਧੇ ਤਾਂ ਇੱਕ ਪਲ ਲਈ ਰੁਕੋ ਅਤੇ ਆਪਣੇ ਆਪ ਤੋਂ ਇੱਕ ਸਵਾਲ ਪੁੱਛੋ, ਕੀ ਇਹ ਸੱਚਮੁੱਚ ਜ਼ਰੂਰੀ ਹੈ? ਆਪਣੇ ਫੋਨ ਨੂੰ ਆਪਣਾ ਸੇਵਕ ਬਣਾਓ, ਕਦੇ ਵੀ ਇਸ ਨੂੰ ਆਪਣਾ ਮਾਲਕ ਨਾ ਬਣਨ ਦਿਓ। ਇਸ ਇੱਕ ਛੋਟੇ ਜਿਹੇ ਬਦਲਾਅ ਨਾਲ ਤੁਹਾਡੀ ਜ਼ਿੰਦਗੀ ਵਿੱਚ ਸ਼ਾਂਤੀ ਅਤੇ ਸਪਸ਼ਟਤਾ ਦਾ ਵਾਧਾ ਹੋਵੇਗਾ। ਇਹ ਸਮਾਂ ਹੈ ਤੁਹਾਡੇ ਅੰਦਰ ਸੁੱਤੇ ਪਏ ਸੁਪਨਿਆਂ ਨੂੰ ਜਗਾਉਣ ਦਾ। ਸੋਸ਼ਲ ਮੀਡੀਆ ਦੀ ਇਸ ਬੇਅੰਤ ਦੁਨੀਆ ਵਿੱਚ ਗੁਆਚਣ ਦੀ ਬਜਾਏ ਆਪਣੇ ਅੰਦਰ ਦੀ ਉਸ ਆਵਾਜ਼ ਨੂੰ ਸੁਣੋ ਜੋ ਤੁਹਾਨੂੰ ਸਹੀ ਰਸਤਾ ਦਿਖਾ ਸਕਦੀ ਹੈ। ਕੀ ਤੁਹਾਨੂੰ ਵੀ ਇਹ ਮਹਿਸੂਸ ਹੁੰਦਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਕੁਝ ਗੁੰਮ ਹੈ? ਤਾਂ ਫਿਰ ਹੁਣੇ ਇਸ ਫੋਨ ਨੂੰ ਇੱਕ ਪਾਸੇ ਰੱਖੋ ਅਤੇ ਆਪਣੇ ਆਪ ਦੇ ਨਾਲ ਕੁਝ ਸਮਾਂ ਬਿਤਾਓ। ਤੁਸੀਂ ਇੱਕ ਡਾਇਰੀ ਵਿੱਚ ਆਪਣੇ ਵਿਚਾਰਾਂ ਨੂੰ ਲਿਖ ਸਕਦੇ ਹੋ ਜਾਂ ਸਿਰਫ ਚੁੱਪਚਾਪ ਬੈਠ ਕੇ ਇਸ ਕੁਦਰਤ ਦੀ ਅਦਭੁਤ ਸੁੰਦਰਤਾ ਨੂੰ ਮਹਿਸੂਸ ਕਰ ਸਕਦੇ ਹੋ। ਇਹ ਕੀਮਤੀ ਸਮਾਂ ਤੁਹਾਨੂੰ ਆਪਣੇ ਅਸਲ ਟੀਚਿਆਂ ਨੂੰ ਹੋਰ ਵੀ ਸਪਸ਼ਟ ਤੌਰ ਤੇ ਸਮਝਣ ਵਿੱਚ ਮਦਦ ਕਰੇਗਾ। ਅਤੇ ਜਦੋਂ ਤੁਸੀਂ ਫੋਨ ਦੀਆਂ ਇਹਨਾਂ ਰੰਗੀਨ ਸਕਰੀਨਾਂ ਤੋਂ ਮੁਕਤ ਹੁੰਦੇ ਹੋ, ਤਾਂ ਤੁਸੀਂ ਆਪਣੇ ਅੰਦਰ ਇੱਕ ਨਵੀਂ ਊਰਜਾ ਦਾ ਸੰਚਾਰ ਮਹਿਸੂਸ ਕਰਦੇ ਹੋ। ਇਹ ਊਰਜਾ ਤੁਹਾਨੂੰ ਤੁਹਾਡੇ ਸੁਪਨਿਆਂ ਦੀ ਮੰਜ਼ਿਲ ਵੱਲ ਇੱਕ ਕਦਮ ਹੋਰ ਨੇੜੇ ਲੈ ਜਾਂਦੀ ਹੈ। ਤਾਂ ਆਓ ਅੱਜ ਹੀ ਇਹ ਵਾਅਦਾ ਕਰੀਏ ਕਿ ਅਸੀਂ ਹਰ ਰੋਜ਼ ਕੁਝ ਪਲ ਆਪਣੇ ਫੋਨ ਤੋਂ ਦੂਰ ਰਹਾਂਗੇ ਅਤੇ ਆਪਣੇ ਅੰਦਰ ਦੀ ਸ਼ਾਂਤੀ ਅਤੇ ਸਪਸ਼ਟਤਾ ਨੂੰ ਜਗਾਵਾਂਗੇ। ਇਸ ਨਾਲ ਨਾ ਸਿਰਫ ਸਾਡੀ ਜ਼ਿੰਦਗੀ ਵਿੱਚ ਸਕੂਨ ਵਧੇਗਾ, ਬਲਕਿ ਸਾਨੂੰ ਇੱਕ ਸਪਸ਼ਟ ਦਿਸ਼ਾ ਅਤੇ ਉਦੇਸ਼ ਵੀ ਮਿਲੇਗਾ। ਸੁਝਾਅ ਨੰਬਰ ਦੋ, ਹਰ ਰੋਜ਼ ਕੁਝ ਨਵਾਂ ਸਿੱਖੋ। ਜ਼ਿੰਦਗੀ ਇੱਕ ਸਕੂਲ ਹੈ ਅਤੇ ਅਸੀਂ ਸਾਰੇ ਵਿਦਿਆਰਥੀ ਹਾਂ। ਜੇ ਤੁਸੀਂ ਖੁਦ ਨੂੰ ਬਦਲਣਾ ਚਾਹੁੰਦੇ ਹੋ ਤਾਂ ਸਿੱਖਣ ਦੀ ਆਦਤ ਅਪਣਾਓ। ਹਰ ਰੋਜ਼ ਕੁਝ ਨਵਾਂ ਸਿੱਖਣ ਨਾਲ ਤੁਹਾਡਾ ਦਿਮਾਗ ਤਰੋ-ਤਾਜ਼ਾ ਰਹਿੰਦਾ ਹੈ। ਇਹ ਜ਼ਰੂਰੀ ਨਹੀਂ ਕਿ ਤੁਸੀਂ ਕੋਈ ਵੱਡੀ ਚੀਜ਼ ਸਿੱਖੋ। ਕੋਈ ਨਵਾਂ ਸ਼ਬਦ, ਕੋਈ ਨਵੀਂ ਸਕਿੱਲ ਜਾਂ ਕਿਸੇ ਦੀ ਜ਼ਿੰਦਗੀ ਤੋਂ ਸਬਕ, ਸਭ ਕੁਝ ਮਹੱਤਵਪੂਰਨ ਹੈ। ਅੱਜ ਤੁਸੀਂ ਇੱਕ ਨਵੀਂ ਰੈਸਪੀ ਸਿੱਖ ਸਕਦੇ ਹੋ, ਕੱਲ੍ਹ ਕੋਈ ਨਵਾਂ ਸ਼ਬਦ ਅਤੇ ਪਰਸੋਂ ਕੋਈ ਨਵੀਂ ਤਕਨੀਕ। ਸਿੱਖਣਾ ਤੁਹਾਨੂੰ ਆਤਮ ਵਿਸ਼ਵਾਸ ਦਿੰਦਾ ਹੈ। ਜਦੋਂ ਤੁਸੀਂ ਕੁਝ ਨਵਾਂ ਸਿੱਖਦੇ ਹੋ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਅੱਗੇ ਵਧ ਰਹੇ ਹੋ। ਇੰਟਰਨੈਟ ਤੇ ਅੱਜ ਹਜ਼ਾਰਾਂ ਮੁਫਤ ਕੋਰਸ ਉਪਲਬਧ ਹਨ। YouTube, Google ਜਾਂ ਕਿਤਾਬਾਂ ਸਭ ਤੁਹਾਡੇ ਲਈ ਉਪਲਬਧ ਹਨ। ਸਿਰਫ ਇੱਕ ਛੋਟਾ ਜਿਹਾ ਕਦਮ ਚੁੱਕੋ। ਅੱਜ ਤੋਂ ਸ਼ੁਰੂ ਕਰੋ ਅਤੇ ਇੱਕ ਸਾਲ ਬਾਅਦ ਤੁਸੀਂ ਵੇਖੋਗੇ ਕਿ ਤੁਸੀਂ ਕਿੰਨੇ ਬਦਲ ਗਏ ਹੋ। ਸਿੱਖਣਾ ਤੁਹਾਨੂੰ ਨਵੀਆਂ ਮੰਜ਼ਲਾਂ ਵੱਲ ਲੈ ਜਾਂਦਾ ਹੈ। ਸੁਝਾਅ ਨੰਬਰ ਤਿੰਨ, ਸਮੇਂ ਦਾ ਪ੍ਰਬੰਧਨ ਸਿੱਖੋ। ਸਮਾਂ ਸਾਡੀ ਜ਼ਿੰਦਗੀ ਦਾ ਸਭ ਤੋਂ ਕੀਮਤੀ ਸਰਮਾਇਆ ਹੈ, ਪਰ ਅਸੀਂ ਅਕਸਰ ਇਸ ਨੂੰ ਬਰਬਾਦ ਕਰ ਦਿੰਦੇ ਹਾਂ। ਜੇ ਤੁਸੀਂ ਖੁਦ ਨੂੰ ਬਦਲਣਾ ਚਾਹੁੰਦੇ ਹੋ ਤਾਂ ਸਮੇਂ ਦਾ ਸਹੀ ਪ੍ਰਬੰਧਨ ਸਿੱਖੋ। ਸਭ ਤੋਂ ਪਹਿਲਾਂ ਆਪਣੇ ਦਿਨ ਦੀ ਯੋਜਨਾ ਬਣਾਓ। ਇੱਕ ਛੋਟੀ ਜਿਹੀ ਡਾਇਰੀ ਜਾਂ ਫੋਨ ਵਿੱਚ ਨੋਟਸ ਬਣਾਓ। ਲਿਖੋ ਕਿ ਅੱਜ ਤੁਹਾਨੂੰ ਕੀ ਕੀ ਕਰਨਾ ਹੈ। ਆਪਣੇ ਕੰਮਾਂ ਨੂੰ ਮਹੱਤਵ ਦੇ ਹਿਸਾਬ ਨਾਲ ਵੰਡੋ। ਜੋ ਜ਼ਰੂਰੀ ਹੈ ਉਸ ਨੂੰ ਪਹਿਲਾਂ ਕਰੋ। ਸਮੇਂ ਦੀ ਚੋਰੀ ਤੋਂ ਬਚੋ, ਜਿਵੇਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਜਾਂ ਬੇਕਾਰ ਦੀਆਂ ਗੱਲਾਂ। ਹਰ ਦਿਨ ਲਈ ਇੱਕ ਟੀਚਾ ਨਿਰਧਾਰਤ ਕਰੋ। ਜੇ ਤੁਸੀਂ ਸਮੇਂ ਦਾ ਸਦਉਪਯੋਗ ਕਰੋਗੇ ਤਾਂ ਤੁਸੀਂ ਵੇਖੋਗੇ ਕਿ ਤੁਹਾਡੀ ਉਤਪਾਦਕਤਾ ਵਧਦੀ ਹੈ। ਸਮਾਂ ਬਚਾਉਣ ਲਈ ਛੋਟੀਆਂ ਆਦਤਾਂ ਅਪਣਾਓ, ਜਿਵੇਂ ਸਵੇਰੇ ਜਲਦੀ ਉੱਠਣਾ ਜਾਂ ਰਾਤ ਨੂੰ ਅਗਲੇ ਦਿਨ ਦੀ ਤਿਆਰੀ ਕਰਨਾ। ਜਦੋਂ ਤੁਸੀਂ ਸਮੇਂ ਨੂੰ ਸੰਭਾਲਦੇ ਹੋ, ਤੁਸੀਂ ਜ਼ਿੰਦਗੀ ਨੂੰ ਸੰਭਾਲਦੇ ਹੋ। ਯਾਦ ਰੱਖੋ, ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ।
ਅੱਜ ਤੋਂ ਸ਼ੁਰੂ ਕਰੋ ਅਤੇ ਵੇਖੋ ਕਿ ਤੁਹਾਡੀ ਜ਼ਿੰਦਗੀ ਕਿਵੇਂ ਬਦਲਦੀ ਹੈ। ਸੁਝਾਅ ਨੰਬਰ ਚਾਰ, ਜ਼ਿਆਦਾ ਸੋਚਣਾ ਬੰਦ ਕਰੋ। ਸਾਡੇ ਦਿਮਾਗ ਦੀ ਸਭ ਤੋਂ ਵੱਡੀ ਸਮੱਸਿਆ ਹੈ ਜ਼ਿਆਦਾ ਸੋਚਣਾ। ਅਸੀਂ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਘੰਟਿਆਂ ਸੋਚਦੇ ਰਹਿੰਦੇ ਹਾਂ। ਕੀ ਹੋਵੇਗਾ ਜੇ ਅਸਫਲ ਹੋ ਗਏ? ਲੋਕ ਕੀ ਕਹਿਣਗੇ? ਇਹ ਸਭ ਸੋਚਾਂ ਸਾਨੂੰ ਅੱਗੇ ਵਧਣ ਤੋਂ ਰੋਕਦੀਆਂ ਹਨ। ਜੇ ਤੁਸੀਂ ਖੁਦ ਨੂੰ ਬਦਲਣਾ ਚਾਹੁੰਦੇ ਹੋ, ਤਾਂ ਜ਼ਿਆਦਾ ਸੋਚਣਾ ਬੰਦ ਕਰੋ। ਸੋਚਣ ਦੀ ਬਜਾਏ ਕਰਨ ਤੇ ਧਿਆਨ ਦਿਓ। ਅਗਲੀ ਵਾਰ ਜਦੋਂ ਤੁਸੀਂ ਕਿਸੇ ਕੰਮ ਬਾਰੇ ਜ਼ਿਆਦਾ ਸੋਚਣ ਲੱਗੋ, ਰੁਕੋ ਅਤੇ ਇੱਕ ਛੋਟਾ ਜਿਹਾ ਕਦਮ ਚੁੱਕੋ। ਉਦਾਹਰਨ ਲਈ, ਜੇ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਸਿਰਫ ਇੱਕ ਛੋਟੀ ਜਿਹੀ ਖੋਜ ਸ਼ੁਰੂ ਕਰੋ। ਜ਼ਿਆਦਾ ਸੋਚਣ ਨਾਲ ਤੁਹਾਡਾ ਸਮਾਂ ਅਤੇ ਊਰਜਾ ਬਰਬਾਦ ਹੁੰਦੀ ਹੈ। ਇਸ ਦੀ ਬਜਾਏ ਆਪਣੇ ਆਪ ਨੂੰ ਯਕੀਨ ਦਿਵਾਓ ਕਿ ਤੁਸੀਂ ਕਰ ਸਕਦੇ ਹੋ। ਨਾਕਾਮੀ ਤੋਂ ਨਾ ਡਰੋ, ਕਿਉਂਕਿ ਨਾਕਾਮੀ ਵੀ ਇੱਕ ਸਬਕ ਹੈ। ਜਦੋਂ ਤੁਸੀਂ ਸੋਚਣ ਦੀ ਬਜਾਏ ਕਰਨ ਲੱਗਦੇ ਹੋ, ਤੁਸੀਂ ਵੇਖੋਗੇ ਕਿ ਜ਼ਿੰਦਗੀ ਕਿੰਨੀ ਸੌਖੀ ਹੋ ਜਾਂਦੀ ਹੈ। ਅੱਜ ਤੋਂ ਵਾਅਦਾ ਕਰੋ ਕਿ ਤੁਸੀਂ ਜ਼ਿਆਦਾ ਸੋਚਣ ਦੀ ਬਜਾਏ ਕਦਮ ਚੁੱਕੋਗੇ। ਸੁਝਾਅ ਨੰਬਰ ਪੰਜ, ਜ਼ੀਰੋ ਥੌਟਸ ਦਾ ਅਭਿਆਸ ਕਰੋ। ਕੀ ਤੁਸੀਂ ਕਦੇ ਆਪਣੇ ਦਿਮਾਗ ਨੂੰ ਖਾਲੀ ਕਰਨ ਦੀ ਕੋਸ਼ਿਸ਼ ਕੀਤੀ ਹੈ? ਜ਼ੀਰੋ ਥੌਟਸ ਦਾ ਅਭਿਆਸ ਤੁਹਾਨੂੰ ਸ਼ਾਂਤੀ ਅਤੇ ਸਪਸ਼ਟਤਾ ਦਿੰਦਾ ਹੈ। ਜਦੋਂ ਤੁਸੀਂ ਖੁਦ ਨੂੰ ਬਦਲਣਾ ਚਾਹੁੰਦੇ ਹੋ, ਤਾਂ ਆਪਣੇ ਦਿਮਾਗ ਨੂੰ ਸ਼ਾਂਤ ਰੱਖਣਾ ਜ਼ਰੂਰੀ ਹੈ। ਇਸ ਦੇ ਲਈ ਮੈਡੀਟੇਸ਼ਨ ਜਾਂ ਧਿਆਨ ਇੱਕ ਸ਼ਕਤੀਸ਼ਾਲੀ ਤਰੀਕਾ ਹੈ। ਹਰ ਰੋਜ਼ ਪੰਜ ਤੋਂ ਦਸ ਮਿੰਟ ਲਈ ਸ਼ਾਂਤ ਬੈਠੋ। ਆਪਣੀਆਂ ਸਾਹਾਂ ਤੇ ਧਿਆਨ ਦਿਓ। ਜਦੋਂ ਵੀ ਕੋਈ ਵਿਚਾਰ ਆਵੇ, ਉਸ ਨੂੰ ਜਾਣ ਦਿਓ। ਸ਼ੁਰੂ ਵਿੱਚ ਇਹ ਮੁਸ਼ਕਲ ਲੱਗੇਗਾ, ਪਰ ਅਭਿਆਸ ਨਾਲ ਇਹ ਸੌਖਾ ਹੋ ਜਾਵੇਗਾ। ਜ਼ੀਰੋ ਥੌਟਸ ਦਾ ਅਰਥ ਹੈ ਆਪਣੇ ਦਿਮਾਗ ਨੂੰ ਇੱਕ ਪਲ ਲਈ ਖਾਲੀ ਕਰਨਾ। ਇਸ ਨਾਲ ਤੁਹਾਡਾ ਤਣਾਅ ਘਟਦਾ ਹੈ ਅਤੇ ਤੁਸੀਂ ਵਧੇਰੇ ਸਪਸ਼ਟਤਾ ਨਾਲ ਸੋਚਦੇ ਹੋ। ਜੇ ਮੈਡੀਟੇਸ਼ਨ ਮੁਸ਼ਕਲ ਲੱਗੇ, ਤਾਂ ਸੈਰ ਕਰੋ ਜਾਂ ਕੁਦਰਤ ਵਿੱਚ ਸਮਾਂ ਬਤੀਤ ਕਰੋ। ਕੁਦਰਤ ਤੁਹਾਡੇ ਦਿਮਾਗ ਨੂੰ ਸ਼ਾਂਤ ਕਰਦੀ ਹੈ। ਇਹ ਅਭਿਆਸ ਤੁਹਾਨੂੰ ਆਪਣੇ ਆਪ ਨਾਲ ਜੋੜਦਾ ਹੈ। ਜਦੋਂ ਤੁਹਾਡਾ ਦਿਮਾਗ ਸ਼ਾਂਤ ਹੁੰਦਾ ਹੈ, ਤੁਸੀਂ ਬਿਹਤਰ ਫੈਸਲੇ ਲੈਂਦੇ ਹੋ। ਅੱਜ ਤੋਂ ਸ਼ੁਰੂ ਕਰੋ ਅਤੇ ਵੇਖੋ ਕਿ ਤੁਹਾਡੀ ਜ਼ਿੰਦਗੀ ਵਿੱਚ ਸਕੂਨ ਕਿਵੇਂ ਵੱਧਦਾ ਹੈ। ਤਾਂ ਦੋਸਤੋ, ਅੱਜ ਅਸੀਂ ਸਿੱਖਿਆ ਕਿ ਖੁਦ ਨੂੰ ਬਦਲਣ ਲਈ ਵੱਡੀਆਂ ਚੀਜ਼ਾਂ ਦੀ ਲੋੜ ਨਹੀਂ, ਸਿਰਫ ਛੋਟੇ ਕਦਮਾਂ ਦੀ ਲੋੜ ਹੈ। ਇਹ ਪੰਜ ਸੁਝਾਅ, ਫੋਨ ਬੰਦ ਕਰਕੇ ਮੂਡ ਚਾਲੂ ਕਰਨਾ, ਹਰ ਰੋਜ਼ ਕੁਝ ਨਵਾਂ ਸਿੱਖਣਾ, ਸਮੇਂ ਦਾ ਪ੍ਰਬੰਧਨ, ਜ਼ਿਆਦਾ ਸੋਚਣਾ ਬੰਦ ਕਰਨਾ ਅਤੇ ਜ਼ੀਰੋ ਥੌਟਸ ਦਾ ਅਭਿਆਸ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੇ ਹਨ। ਯਾਦ ਰੱਖੋ, ਬਦਲਾਅ ਰਾਤੋਂ ਰਾਤ ਨਹੀਂ ਹੁੰਦਾ। ਇਸ ਲਈ ਹੌਸਲਾ ਰੱਖੋ ਅਤੇ ਹਰ ਦਿਨ ਇੱਕ ਨਵਾਂ ਕਦਮ ਚੁੱਕੋ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਇੱਕ ਲਾਈਕ ਅਤੇ ਸ਼ੇਅਰ ਸਾਨੂੰ ਹੋਰ ਅਜਿਹਾ ਕੰਟੈਂਟ ਬਣਾਉਣ ਲਈ ਪ੍ਰੇਰਦਾ ਹੈ। ਆਪਣੇ ਸੁਪਨਿਆਂ ਨੂੰ ਸੱਚ ਕਰੋ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ, ਤਦ ਤੱਕ ਸਾਨੂੰ ਇਜਾਜ਼ਤ ਦਿਓ। ਧੰਨਵਾਦ ਜੀ।